ਸ਼੍ਰੋਮਣੀ ਅਕਾਲੀ ਦਲ ਦੀ ਡੁੱਬਦੀ ਬੇੜੀ ਚੋਂ ਹੁਣ ਵਿਧਾਇਕ ਤੇ ਸਾਬਕਾ ਵਿਧਾਇਕ ਭੱਜਣ ਲੱਗੇ ਨੇ। ਸੁਖਬੀਰ ਸਿੰਘ ਬਾਦਲ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਪਸ਼ਟੀਕਰਨ ਦੇਣ ਗਏ ਸੀ, ਪਰ ਦੂਜੇ ਪਾਸੇ ਕਾਂਗਰਸ ਨੇ ਸੁਖਬੀਰ ਸਿੰਘ ਬਾਦਲ ਦੇ ਕਿਲੇ 'ਚ ਵੱਡੀ ਸੰਨ ਲਾਉਂਦਿਆਂ ਇੱਕ ਐਕਸ ਐਮਐਲਏ ਨੂੰ ਪੱਟਣ ਦਾ ਕੰਮ ਕੀਤਾ ਹੈ। ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਦੀ ਜੋੜੀ ਨੇ ਅਕਾਲੀ ਦਲ ਦੇ ਕਿਲੇ 'ਚ ਵੱਡੀ ਸੰਨ ਲਾਉਂਦਿਆਂ ਮਾਲਵੇ ਦੇ ਇੱਕ ਸਾਬਕਾ ਵਿਧਾਇਕ ਨੂੰ ਪੱਟਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਅਕਾਲੀ ਦਲ ਲਈ ਮਾਲਵਾ, ਖਾਸ ਕਰਕੇ ਮਾਲਵੇ ਦੇ ਅੰਦਰ ਦਲਿਤ ਲੀਡਰਸ਼ਿਪ ਦੇ ਅੰਦਰ ਇੱਕ ਵੱਡੀ ਸੰਨ ਹੈ ਜਿਹੜੀ ਉਹ ਕਾਂਗਰਸ ਲਾਉਣ 'ਚ ਕਾਮਯਾਬ ਹੋਈ ਹੈ। ਕੀ ਪੂਰਾ ਮਾਜਰਾ, ਕੌਣ ਸੁਖਬੀਰ ਸਿੰਘ ਬਾਦਲ ਨੂੰ ਛੱਡ ਕੇ ਚਲਿਆ ਗਿਆ ਹੈ ਕਾਂਗਰਸ 'ਚ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਵਾਹਵਾ ਡੂੰਘੇ ਸੰਕਟ 'ਚ ਹੈ ਤੇ ਅਕਾਲੀ ਦਲ ਦੀ ਡੁੱਬਦੀ ਬੇੜੀ ਦੇ ਵਿੱਚੋਂ ਵਾਰੀ-ਵਾਰੀ ਨਾਲ ਲੋਕ ਛੜੱਪਾ ਮਾਰ ਕੇ ਦੂਜੀਆਂ ਬੇੜੀਆਂ 'ਚ ਸਵਾਰ ਹੋ ਰਹੇ ਨੇ, ਚਾਹੇ ਆਮ ਆਦਮੀ ਪਾਰਟੀ 'ਚ, ਬੀਜੇਪੀ 'ਚ, ਚਾਹੇ ਕਾਂਗਰਸ 'ਚ। ਕਾਂਗਰਸ ਨੇ ਅੱਜ ਇੱਕ ਵੱਡੀ ਗੇਮ ਪਾਈ ਹੈ। ਕਾਂਗਰਸ ਨੇ ਅਕਾਲੀ ਦਲ ਨੂੰ ਵੱਡਾ ਝਟਕਾ ਦਿੰਦਿਆਂ ਸਾਬਕਾ ਵਿਧਾਇਕ ਪ੍ਰਕਾਸ਼ ਸਿੰਘ ਭੱਟੀ ਨੂੰ ਜਿਹੜਾ ਕਾਂਗਰਸ 'ਚ ਇੱਕ ਵਾਰ ਫਿਰ ਸ਼ਾਮਲ ਕਰਾ ਲਿਆ। ਪੰਜਾਬ ਦੀ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਵੱਡੀ ਕਾਰਵਾਈ ਪਾਉਂਦਿਆਂ ਹੋਇਆਂ ਪ੍ਰਕਾਸ਼ ਸਿੰਘ ਭੱਟੀ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਾਇਆ। ਪ੍ਰਕਾਸ਼ ਸਿੰਘ ਭੱਟੀ ਕਿਸੇ ਵੇਲੇ ਪਹਿਲਾਂ ਵੀ ਕਾਂਗਰਸ 'ਚ ਹੁੰਦੇ ਸੀ। ਸਾਲ ਦੋ ਹਜ਼ਾਰ ਦੋ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੌਕੇ ਪ੍ਰਕਾਸ਼ ਸਿੰਘ ਭੱਟੀ ਉਸ ਸਮੇਂ ਦੇ ਫਿਰੋਜ਼ਪੁਰ ਤੇ ਅੱਜ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਬੱਲੂਆਣਾ ਤੋਂ ਵਿਧਾਇਕ ਚੁਣੇ ਗਏ। ਪ੍ਰਕਾਸ਼ ਸਿੰਘ ਭੱਟੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਕਾਂਗਰਸ ਦੇ ਵਿਧਾਇਕ ਰਹੇ। ਫਿਰ ਉਹਨਾਂ ਦਾ ਵੈਰ ਪੈ ਗਿਆ ਸੁਨੀਲ ਜਾਖੜ ਹੁਰਾਂ ਨਾਲ। ਸੁਨੀਲ ਜਾਖੜ ਹੁਰਾਂ ਨੇ ਉਹਨਾਂ ਦੀ ਟਿਕਟ ਦੋ ਹਜ਼ਾਰ ਸੱਤ 'ਚ ਕਟਾਤੀ। ਤੁਸੀਂ ਅੰਦਾਜ਼ਾ ਲਾਓ ਕਿ ਸਿਟਿੰਗ ਐਮਐਲਏ ਦੀ ਟਿਕਟ ਦੋ ਹਜ਼ਾਰ ਸੱਤ ਦੇ ਵਿੱਚ ਕਟਾਤੀ ਤੇ ਅਕਾਲੀ ਦਲ ਦਾ ਬੰਦਾ ਉੱਥੋਂ ਜਿੱਤ ਗਿਆ। ਪ੍ਰਕਾਸ਼ ਸਿੰਘ ਭੱਟੀ ਨੇ ਦੋ ਹਜ਼ਾਰ ਸੱਤ ਦੀ ਚੋਣ ਆਜ਼ਾਦ ਤੌਰ ਤੇ ਇੰਡੀਪੈਂਡੈਂਟ ਕੈਂਡੀਡੇਟ ਦੀ ਹੈਸੀਅਤ 'ਚ ਲੜੀ ਤੇ ਤੇਤੀ ਹਜ਼ਾਰ ਦੇ ਕਰੀਬ ਉਹਨਾਂ ਨੇ ਵੋਟਾਂ ਨੂੰ ਹਾਸਲ ਕੀਤਾ। ਪ੍ਰਕਾਸ਼ ਸਿੰਘ ਭੱਟੀ ਉਦੋਂ ਸਵਿਚ ਕਰ ਗਏ ਅਕਾਲੀ ਦਲ 'ਚ। ਅਕਾਲੀ ਦਲ 'ਚ ਜਾਣ ਤੋਂ ਬਾਅਦ ਪ੍ਰਕਾਸ਼ ਸਿੰਘ ਭੱਟੀ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਰ ਅਕਾਲੀ ਦਲ ਨੇ ਬੱਲੂਆਣਾ ਤੋਂ ਦਾਅ ਖੇਡਿਆ। ਅਕਾਲੀ ਦਲ ਨੇ ਜਿਸ ਸਮੇਂ ਦਾਅ ਖੇਡਿਆ ਤਾਂ ਪ੍ਰਕਾਸ਼ ਸਿੰਘ ਭੱਟੀ ਉਹ ਚੋਣ ਤਾਂ ਹਾਰ ਗਏ ਕਾਂਗਰਸ ਦੇ ਨੱਥੂ ਰਾਮ ਹੋਰਾਂ ਤੋਂ, ਜੋ ਕਿ ਸੀਪੀਆਈ ਚੋਂ ਆਏ ਸੀਗੇ, ਉਹਨਾਂ ਦੇ ਹੱਥੋਂ। ਪਰ ਪ੍ਰਕਾਸ਼ ਸਿੰਘ ਭੱਟੀ ਬਹੁਤ ਕੰਫਰਟੇਬਲ ਵੋਟਾਂ ਲੈ ਕੇ ਗਏ, ਬੜੀਆਂ ਤਸੱਲੀ ਬਖਸ਼ ਜਿਹੜੀਆਂ ਵੋਟਾਂ ਲੈ ਕੇ ਗਏ, ਉਹ ਪੰਜਾਹ ਹਜ਼ਾਰ ਦੇ ਕਰੀਬ ਵੋਟਾਂ ਲੈ ਕੇ ਗਏ। ਉਸ ਤੋਂ ਬਾਅਦ ਉਹ ਫਿਰ ਚੋਣ ਹਾਰ ਗਏ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਉਹਨਾਂ ਨੂੰ ਪਾਰਟੀ ਦਾ ਜਨਰਲ ਸਕੱਤਰ ਵੀ ਕਿਹਾ ਜਾਂਦਾ ਕਿ ਲਾਤਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਨਾਲ ਲਗਾਤਾਰ ਚੱਲਦੇ ਰਹੇ। ਪ੍ਰਕਾਸ਼ ਸਿੰਘ ਭੱਟੀ ਨੂੰ ਫਿਰ ਟਿਕਟ ਦਿੱਤੀ ਗਈ ਦੋ ਹਜ਼ਾਰ ਬਾਈ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਬਠਿੰਡਾ ਦਿਹਾਤੀ ਤੋਂ, ਜਿੱਥੇ ਉਹਨਾਂ ਨੇ ਫਿਰ ਚੰਗੀਆਂ ਵੋਟਾਂ ਲਈਆਂ, ਆਪ ਦੀ ਹਨੇਰੀ ਦੇ ਵਿੱਚ ਤੀਹ ਹਜ਼ਾਰ ਪਲੱਸ ਵੋਟਾਂ ਲਈਆਂ। ਉੱਥੇ ਉਹ ਹਾਰ ਗਏ ਆਮ ਆਦਮੀ ਪਾਰਟੀ ਦੇ, ਇਸ ਸਮੇਂ ਮੇਰੇ ਖਿਆਲ ਪਤਾ ਨਹੀਂ ਜ਼ਮਾਨਤ ਤੇ ਨੇ ਕਿ ਅੰਦਰ ਨੇ, ਮੈਨੂੰ ਕਨਫਰਮ ਨਹੀਂ, ਅਮਿਤ ਰਤਨ ਕੋਟਫੱਤਾ ਤੋਂ ਇੱਕ ਵਾਰ ਫਿਰ ਉਹ ਹਾਰ ਗਏ। ਅੱਜ ਉਹਨਾਂ ਨੇ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਸਣੇ ਬਾਕੀ ਕਾਂਗਰਸੀ, ਜਿਹਦੇ ਵਿੱਚ ਮੋਹਿਤ ਮਹਿੰਦਰਾ, ਗੁਰਪ੍ਰੀਤ ਕਾਂਗੜ, ਧਰਮਕੋਟ ਵਾਲੇ ਸਾਬਕਾ ਵਿਧਾਇਕ ਹੁਣੀ ਮੌਜੂਦ ਸੀ, ਉਹਨਾਂ ਦੀ ਹਾਜ਼ਰੀ 'ਚ ਇੱਕ ਵਾਰ ਫਿਰ ਆਪਣੀ ਮਾਂ ਪਾਰਟੀ ਕਹਿ ਲਈਏ, ਆਪਣੀ ਪੁਰਾਣੀ ਪਾਰਟੀ ਕਹਿ ਲਈਏ, ਉਹਦੇ 'ਚ ਘਰ ਵਾਪਸੀ ਕੀਤੀ ਹੈ। ਪ੍ਰਕਾਸ਼ ਸਿੰਘ ਭੱਟੀ ਅਕਾਲੀ ਦਲ ਦੇ ਅੰਦਰ ਤੇ ਮਾਲਵੇ ਦੇ ਜਿਹੜਾ ਇਲਾਕਾ ਆ, ਬੱਲੂਆਣਾ, ਬਠਿੰਡਾ, ਮੁਕਤਸਰ, ਮਲੋਟ, ਅਬੋਹਰ ਵਾਲਾ, ਇਸ ਦੇ ਅੰਦਰ ਇੱਕ ਦਲਿਤ ਚਿਹਰਾ ਸੀ, ਇੱਕ ਇੱਕ ਠੀਕ ਠਾਕ, ਕਿਉਂਕਿ ਅਕਾਲੀ ਦਲ ਕੋਲੇ ਤੁਸੀਂ ਦੇਖਿਆ ਹੋਣਾ ਕਿ ਅਕਾਲੀ ਦਲ ਹਲਕੇ ਬਦਲਦਾ ਰਿਹਾ, ਅਕਾਲੀ ਦਲ ਕੋਲੇ ਇੱਥੇ ਦਲਿਤ ਕੋਈ ਵੱਡਾ ਚਿਹਰਾ ਨਹੀਂ ਸੀ। ਤੁਸੀਂ ਦੇਖਿਆ ਕਿ ਕਦੇ ਪ੍ਰਕਾਸ਼ ਭੱਟੀ ਨੂੰ ਇੱਧਰ ਲਿਆਂਦਾ, ਕਦੇ ਇੱਥੋਂ ਕੋਟਫੱਤਾ ਹੋਣੀ ਅਕਾਲੀ ਦਲ ਦੇ ਐਮ ਐਲ ਏ ਰਹੇ ਹੈ, ਦਰਸ਼ਨ ਕੋਟਫੱਤਾ ਹੋਣੀ ਬਠਿੰਡਾ ਦਿਹਾਤੀ ਤੋਂ, ਜੋ ਕਿ ਪਹਿਲਾਂ ਪੱਕਾ ਕਲਾਂ ਹਲਕਾ ਹੁੰਦਾ ਸੀ, ਉਹਨਾਂ ਨੂੰ ਕਦੇ ਪੁੱਚੋ ਭੇਜਤਾ। ਇਹ ਇਹੀ ਕੁਛ ਲਗਭਗ ਸਿਮਿਲਰਲੀ ਚੱਲਦਾ ਰਿਹਾ। ਹੁਣ ਅਕਾਲੀ ਦਲ ਨੂੰ ਇੱਕ ਵੱਡਾ ਘਾਟਾ ਕਹਿ ਸਕਦੇ ਹਾਂ। ਬੇਸ਼ੱਕ ਤੁਹਾਨੂੰ ਲੱਗਦਾ ਹੋਵੇ ਕਿ ਕਿੱਡੀ ਕੁ ਗੱਲ ਹੈ, ਦੋ ਹਜ਼ਾਰ ਦੋ ਦਾ ਵਿਧਾਇਕ, ਦਰਅਸਲ ਅਕਾਲੀ ਦਲ ਲਈ ਇਹ ਬਹੁਤ ਮਾਇਨੇ ਰੱਖਦਾ ਹੈ। ਸੁਖਬੀਰ ਸਿੰਘ ਬਾਦਲ ਨੂੰ ਪੁੱਛੋ ਕਿ ਡਿੰਪੀ ਢਿੱਲੋਂ ਦੇ ਜਾਣ ਨਾਲ ਜਿੰਨਾ ਦੁੱਖ ਉਹਨਾਂ ਨੂੰ ਹੋਇਆ, ਮੈਨੂੰ ਲੱਗਦਾ ਓਨਾ ਕੁ ਦੁੱਖ ਉਹਨਾਂ ਨੂੰ ਪ੍ਰਕਾਸ਼ ਭੱਟੀ ਦੇ ਜਾਣ ਨਾਲ ਹੋਇਆ ਹੋਣਾ। ਇਸ ਸਮੇਂ ਮਾਲਵੇ ਦੇ ਅੰਦਰ ਉਸ ਪਾਏ ਦੀ, ਜਿਸ ਪਾਏ ਦੇ ਪ੍ਰਕਾਸ਼ ਭੱਟੀ ਹੁਣੀ ਜਿਹੜੇ ਹੈ ਉਹ ਆਗੂ ਸੀਗੇ ਦਲਿਤਾਂ ਦੇ, ਉਸ ਪਾਏ ਦਾ ਆਗੂ ਇਸ ਸਮੇਂ ਦਰਸ਼ਨ ਕੋਟਫੱਤਾ ਨੂੰ ਛੱਡ ਦਈਏ ਤਾਂ ਕੋਈ ਹੋਰ ਨਜ਼ਰ ਨਹੀਂ ਆਉਂਦਾ। ਤੇ ਹਲਕੇ ਕਿੰਨੇ ਨੇਗੇ ਤੁਸੀਂ ਅੰਦਾਜ਼ਾ ਲਾ ਲਓ। ਹਲਕਾ ਮਲੋਟ ਵੀ ਰਿਜ਼ਰਵ ਹੈ ਰਾਖਵਾਂ ਅਨੁਸੂਚਿਤ ਜਾਤੀਆਂ ਲਈ, ਬੱਲੂਆਣਾ ਵੀ, ਫਿਰ ਤੁਹਾਡਾ ਬਠਿੰਡਾ ਦਿਹਾਤੀ ਵੀ ਤੇ ਭੁੱਚੋ ਵੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਵੱਡਾ ਜਿਹੜਾ ਇਹ ਉਹ ਮੌਕਾ ਸੀ ਅਕਾਲੀ ਦਲ ਦੇ ਲਈ। ਅਕਾਲੀ ਦਲ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਆਪਣਾ ਸਪਸ਼ਟੀਕਰਨ ਦਿੱਤਾ, ਉਹਦੇ ਵਿੱਚ ਕੀ ਹੈ ਵੀ ਵੇਖਣ ਵਾਲੀ ਗੱਲ ਹੈ। ਪਰ ਪ੍ਰਕਾਸ਼ ਭੱਟੀ ਦੇ ਜਾਣ ਨਾਲ ਸੁਖਬੀਰ ਸਿੰਘ ਬਾਦਲ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਤਾਜ਼ੇ ਤਾਜ਼ੇ ਡਿੰਪੀ ਢਿੱਲੋਂ ਗਏ ਆ, ਉਹ ਵੀ ਗਿੱਦੜਬਾਹਾ ਵਾਲੀ ਸੀਟ ਹੈ। ਅਕਾਲੀ ਦਲ ਦੀ ਡੁੱਬਦੀ ਬੇੜੀ ਦੇ ਵਿੱਚੋਂ ਹਰ ਕੋਈ ਛੜੱਪੇ ਮਾਰ ਰਿਹਾ, ਕੋਈ ਕਾਂਗਰਸ 'ਚ ਜਾ ਰਿਹਾ, ਕੋਈ ਬੀਜੇਪੀ 'ਚ ਜਾ ਰਿਹਾ, ਕੋਈ ਜਿਹੜਾ ਆਮ ਆਦਮੀ ਪਾਰਟੀ 'ਚ ਜਾ ਰਿਹਾ। ਤੁਸੀਂ ਥੋੜ੍ਹੇ ਦਿਨਾਂ ਦੀਆਂ ਘਟਨਾਵਾਂ ਦੇਖ ਲਓ, ਦੋ ਵੱਡੇ ਬੰਦੇ, ਇੱਕ ਤਾਂ ਸਿਟਿੰਗ ਵਿਧਾਇਕ ਬੰਗਾ ਵਾਲੇ ਡਾਕਟਰ ਸੁੱਖੀ ਹੁਣੀ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਹੁਣੀ ਚਲੇ ਗਏ ਆਮ ਆਦਮੀ ਪਾਰਟੀ 'ਚ, ਫਿਰ ਚਲੇ ਗਏ ਆਪਣਾ ਡਿੰਪੀ ਢਿੱਲੋਂ ਹੋਰੀ ਚਲੇ ਗਏ। ਇਸ ਤਰ੍ਹਾਂ ਨਾਲ ਹੁਣ ਪ੍ਰਕਾਸ਼ ਭੱਟੀ ਚਲੇ ਗਏ। ਬਹੁਤ ਘਾਟੇ ਨੇ ਸੁਖਬੀਰ ਸਿੰਘ ਬਾਦਲ ਨੂੰ, ਇਹ ਵੀ ਇੱਕ ਵੱਡਾ ਘਾਟਾ ਜ਼ਰੂਰ ਪਿਆ ਆ।